ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾ ਤੇ ਜ਼ਿਲ੍ਹਾ ਉਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਟੌਪ ਦੀ ਗਾਂ ਵਿਕਾਊ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਕੁਲਵਿੰਦਰ ਸਿੰਘ ਜੀ।
ਪਿੰਡ?
ਭੱਠਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ, ਕਿੰਨੇ ਦਿਨ ਰਹਿ ਗਏ ਸੂਣ ਦੇ ਇਹਦੇ?
ਇਹ ਦੋ ਦਿਨ ਰਹਿ ਗਏ ਜੀ।
ਦੋ ਦਿਨ ਰਹਿ ਗਏ ਜੀ?
ਹਾਂਜੀ।
ਠੀਕ ਹੈ ਜੀ। ਕਿੰਨਵੇਂ ਸੂਏ ਆ ਇਹ?
ਇਹ ਦੂਜਾ ਸੂਆ ਜੀ।
ਦੂਜੇ ਸੂਏ, ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਫੋਨ ਤੇ ਜੀ।
ਰੇਟ ਫੋਨ ਤੇ, ਠੀਕ ਹੈ ਜੀ। ਤੇ ਲੋ ਭਰਾ ਚੈੱਕ ਕਰ ਸਕਦੇ ਹੋ, ਦੂਜੇ ਸੂਏ ਆ, ਦੇਖ ਸਕਦੇ ਹੋ ਲੇਵਾ ਕਰਮਾਂ ਵਾਲੇ। ਪਿਛਲੇ ਸੂਏ ਦੁੱਧ ਕਿੰਨਾ ਦੱਸਿਆ ਸੀ?
ਪੱਚੀ ਛੱਬੀ ਲੀਟਰ ਦੀ ਵੇਲੇ ਸੂ।
ਤੇ ਹੁਣ ਟੀਕਾ ਕਿਹੜਾ ਭਰਾ ਜੀ ਇਹਦਾ?
ਸੈਕਸ ਟੀਕਾ ਭਰਾਇਆ ਹੋਇਆ ਜੀ, ਸੋ ਸਨੋਮੈਨ ਦਾ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਲੇਵਾ ਲੂਵਾ ਕਰਮਾਂ ਵਾਲੇ ਦਾ ਬਹੁਤ ਸੋਹਣਾ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਆਪਣੀ ਘਰ ਦੀ ਬੱਸੀ ਬਈ?
ਹਾਂਜੀ, ਘਰ ਦੀ ਜੀ।
ਇਹਦੇ ਪਿਛਲੇ ਸੂਏ ਦੀ ਬੱਚਾ ਕਿਹੜਾ ਸੀ?
ਪਿਛਲੇ ਸੂਏ ਦੀ ਉਹ ਬੱਸੀ ਹੈ ਜੀ।
ਆਹ ਬੱਸੀ ਆ। ਲੋ ਭਰਾ ਪਿਛਲੇ ਸੂਏ ਦੀ ਉਹ ਬੱਸੀ ਇਹਦੀ ਚੈੱਕ ਕਰ ਸਕਦੇ ਹੋ। ਪਰ ਇਹ ਸੇਲ ਤਾਂ ਨਹੀਂ ਹੈਗੀ ਬਈ ਉਹ?
ਨਾ, ਇਹ ਸੇਲ ਨਹੀਂ ਹੈਗੀ ਜੀ।
ਠੀਕ ਆ। ਲੋ ਭਰਾ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਦੁੱਧ ਕਰਮਾਂ ਵਾਲੀ ਸੁੱਖ ਨੂੰ ਭਰ ਨੂੰ ਵੱਧ ਹੀ ਕੱਢੂਗੀ, ਲੇਵੇ ਦੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਤੋਰ ਦੋ ਭਰਾ। ਲੋ ਜੀ, ਕਰਮਾਂ ਵਾਲੀ ਦਾ ਕੱਦ ਕੁੱਦ ਸੁੱਖ ਨਾਲ ਲੇਵਾ ਤੇ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲੋ ਜੀ, ਮੋੜ ਲਓ ਜੀ, ਮੋੜ ਲਓ, ਲਿਆਓ ਲਿਓ ਲਿਓ। ਲੋ ਜੀ, ਫੇਸ ਕੁਆਲਿਟੀ ਤੋਰਾ ਤਾਂ ਤੁਹਾਡੇ ਸਾਹਮਣੇ ਜੀ। ਲੋ ਜੀ, ਰੇਟ ਭਾਈ ਜਾਇਜ਼ ਹੀ ਹੋਊਗਾ?
ਹਾਂ ਜੀ, ਰੇਟ ਜਾਇਜ਼ ਹੋਊ ਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲੋ ਜੀ, ਕਰਮਾਂ ਵਾਲੀ ਸੋਹਣੀ ਆ, ਕੱਦ ਕਾਠ। ਅਹ ਵੱਸੀ ਦਾ ਟੀਕਾ ਹੁੰਦਾ ਜਿਹੜਾ?
ਹਾਂਜੀ ਹਾਂਜੀ, ਸੈਕਸ ਜੀ।
ਉਹ ਵੱਸੀ ਦਿੰਦੀ ਉਹਦਾ ਮਤਲਬ।
ਹਾਂਜੀ, ਸਨੋਮੈਨ ਦਾ ਜੀ।
ਸਲੋਮੈਨ ਦਾ ਟੀਕਾ ਭਰਾ। ਠੀਕ ਹੈ ਜੀ। ਤੇ ਪਿਛਲੀ ਵਾਰ ਟੀਕਾ ਕਿਹੜਾ ਭਰਾ ਸੀ ਆਪਣਾ? ਉਹਦਾ ਨਾਰਮਲ ਹੀ ਸੀ?
ਹਾਂਜੀ, ਨਾਰਮਲ ਜੀ।
ਉਹ ਨਾਰਮਲ ਸੀ, ਐਤਕੀ ਸੈਕਸਡ ਪਵਾਇਆ।
ਹਾਂਜੀ।
ਠੀਕ ਹੈ ਜੀ।
ਬੱਸੀ ਬਹੁਤ ਸੋਹਣੀ ਦਿੱਤੀ ਹੈ ਪਿਛਲੀ ਵਾਰ ਦੀ।
ਹਾਂ ਹਾਂ, ਪਿਛਲੀ ਵਾਰ ਬੱਸੀ ਤੁਹਾਨੂੰ ਵੈਸੇ ਦਿਖਾ ਵੀ ਦਿੰਦੇ ਆਪਾਂ ਨੇੜਿਓਂ ਕਰਕੇ। ਲਓ ਜੀ, ਪਿਛਲੀ ਦੀ ਬੱਸੀ ਇਹਦੀ ਦੇਖ ਸਕਦੇ ਹੋ। ਲਓ ਜੀ, ਠੀਕ ਹੈ, ਘਰ ਦੇ ਪਸ਼ੂ ਆ ਬਾਈ ਦੇ। ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਚ। Okay, bye.